ਸਭ ਤੋਂ ਪਹਿਲਾਂ ਤੇ ਤੁਹਾਡਾ ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ ਹੈ। ਅੱਜ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਭਾਈ ਕਾਹਨ ਸਿੰਘ ਜੀ ਨਾਭਾ ਦੀ ਰਚਿਤ ਸ਼ਬਦ ਰਤਨਾਕਰ ਮਹਾਨ ਕੋਸ਼, ਜਿਹੜਾ ਕਿ ਮੈਂ ਕਹਿ ਸਕਦਾ ਕਿ ਸਾਡਾ ਸਿੱਖ ਸਾਹਿਤ ਦਾ ਇੱਕ ਵੱਡਮੁੱਲਾ ਖਜ਼ਾਨਾ, ਔਰ ਉਹਦੇ ਵਿੱਚ ਜਿੱਥੇ ਗੁਰਬਾਣੀ ਦੇ ਬਾਰੇ 'ਚ ਸੇਧ ਮਿਲਦੀ ਹੈ, ਗੁਰ ਇਤਿਹਾਸ ਦੇ ਬਾਰੇ 'ਚ ਸੇਧ ਮਿਲਦੀ ਹੈ, ਰਾਗਾਂ ਦੇ ਬਾਰੇ 'ਚ ਸੇਧ ਮਿਲਦੀ ਹੈ, ਵੱਖ-ਵੱਖ ਇਤਿਹਾਸਕ ਸਥਾਨਾਂ ਬਾਰੇ ਬਹੁਤ ਜਾਣਕਾਰੀ ਭਰਪੂਰ ਇਨਫੋਰਮੇਸ਼ਨ ਉਹਦੇ ਵਿੱਚ ਹੈ। ਔਰ ਬਹੁਤ ਹੀ ਸਤਿਕਾਰ ਦੇ ਤੌਰ ਦੇ ਉੱਤੇ ਭਾਈ ਕਾਹਨ ਸਿੰਘ ਨਾਭਾ ਜੀ ਦੀ ਇਸ ਰਚਨਾ ਦਾ ਜਿਹੜਾ ਜ਼ਿਕਰ ਹੈ, ਉਹ ਸਿੱਖ ਕੌਮ ਦੇ ਵਿੱਚ ਕੀਤਾ ਜਾਂਦਾ। ਔਰ ਬੜੀ ਉਹਨਾਂ ਦੀ ਇਹ ਨਿੱਜੀ ਖੋਜ ਸੀ, ਬਹੁਤ ਲਗਨ, ਮਿਹਨਤ ਤੇ ਬੜੀ ਦੂਰ ਦੂਰ ਜਾ ਕੇ ਆਪ ਸਾਰੇ ਇਤਿਹਾਸਕ ਸਥਾਨਾਂ ਤੇ ਉਹਨਾਂ ਨੇ ਐਡਾ ਮਹਾਨ ਵੱਡਮੁੱਲਾ ਖਜ਼ਾਨਾ ਜਿਹੜਾ ਇਸ ਸਿੱਖ ਕੌਮ ਨੂੰ ਦਿੱਤਾ ਸੀ, ਜਿਹਦਾ ਬਹੁਤ ਵੱਡਾ ਲਾਭ ਜਿਹੜਾ ਇਤਿਹਾਸਕਾਰ ਵੀ, ਖੋਜੀ ਵੀ, ਬਾਕੀ ਯੂਨੀਵਰਸਿਟੀਆਂ ਦੇ ਵਿੱਚ ਰਿਸਰਚ ਕਰਨ ਵਾਲੇ ਸਟੂਡੈਂਟਸ ਵੀ ਔਰ ਸਾਰੇ ਹੀ ਜਿਹੜੇ ਵਿਦਵਾਨ ਹੈ, ਉਹਦਾ ਯੂਜ਼ ਹੁਣ ਤੱਕ ਲਗਾਤਾਰ ਕਰਦੇ। ਲੇਕਿਨ ਅਫਸੋਸ ਹੈ ਕਿ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਜੋ ਕੁਛ ਕੱਲ੍ਹ ਹੋਇਆ, ਉਹਨੇ ਸਾਰੇ ਸਿੱਖਾਂ ਦੇ ਹਿਰਦਿਆਂ ਨੂੰ ਬਹੁਤ ਵੱਡੀ ਠੇਸ ਪਹੁੰਚਾਈ ਹੈ, ਕਿਉਂਕਿ 1930 ਦਾ ਇਹ ਗ੍ਰੰਥ ਜਿਹੜਾ ਇਹ ਉਸ ਵੇਲੇ ਦਾ ਛਪਿਆ ਹੋਇਆ ਔਰ ਪੰਜਾਬੀ ਯੂਨੀਵਰਸਿਟੀ ਨੇ ਫੈਸਲਾ ਕੀਤਾ ਸੀ ਕਿ ਇਹਦਾ ਇੰਗਲਿਸ਼ ਵਰਸ਼ਨ ਵੀ ਤਿਆਰ ਕਰਨਾ ਹੈ, ਹਿੰਦੀ ਦਾ ਵਰਸ਼ਨ ਵੀ ਤਿਆਰ ਕਰਨਾ ਹੈ ਔਰ ਪੰਜਾਬੀ ਦਾ ਵੀ ਨਵਾਂ ਆਪਣਾ ਵਰਸ਼ਨ ਜਿਹੜਾ ਇਸ ਗ੍ਰੰਥ ਦਾ ਤਿਆਰ ਕੀਤਾ ਜਾਣਾ। ਇਹਦੇ ਵੱਖਰੇ ਵਰਸ਼ਨ ਤਿਆਰ ਕਰਨੇ, ਵੱਖ-ਵੱਖ ਭਾਸ਼ਾਵਾਂ ਦੇ ਵਿੱਚ ਕਰਨਾ ਬੜਾ ਚੰਗਾ ਉਪਰਾਲਾ ਹੈ। ਉਸ ਉਪਰਾਲੇ ਦੀ ਮੈਂ ਤਾਰੀਫ ਕਰਦਾ, ਪਰ ਉਹ ਉਪਰਾਲਾ ਕਰਦੇ ਹੋਏ ਕਿੱਡੀਆਂ ਵੱਡੀਆਂ ਕੁਤਾਹੀਆਂ ਹੋਈਆਂ, ਕਿੱਡੀਆਂ ਵੱਡੀਆਂ ਅਣਗਹਿਲੀਆਂ ਹੋਈਆਂ, ਉਹਦਾ ਜ਼ਿਕਰ ਮੈਂ ਜ਼ਰੂਰ ਕਰਨਾ ਚਾਹਾਂਗਾ ਕਿ ਉਹਦੇ ਨਾਲ ਪੰਜਾਬੀ ਯੂਨੀਵਰਸਿਟੀ ਜਿਹਦਾ ਸਥਾਪਿਤ ਕਰਨ ਦਾ ਜਿਹੜਾ ਮਨੋਰਥ ਹੀ ਬਹੁਤ ਵੱਡਾ ਸੀ, ਉਹਦੇ ਅਕਸ ਨੂੰ ਵੀ ਬਹੁਤ ਵੱਡੀ ਜਿਹੜੀ ਹੈ ਢਾਹ ਜਿਹੜੀ ਹੈ ਉਹ ਲੱਗੀ ਹੈ। ਕਿਉਂਕਿ ਗ੍ਰੰਥ ਤਾਂ ਭਾਈ ਕਾਹਨ ਸਿੰਘ ਨਾਭਾ ਜੀ 1930 ਦੇ ਵਿੱਚ ਪ੍ਰਕਾਸ਼ਿਤ ਹੋ ਚੁੱਕਿਆ ਉਹਨਾਂ ਦਾ ਗ੍ਰੰਥ, ਤੇ ਜਿਹੜਾ ਬਣਿਆ ਹੋਇਆ ਇੱਕ ਗ੍ਰੰਥ ਹੈ, ਉਹਨੂੰ ਤੁਸੀਂ ਦੁਬਾਰਾ ਉਹਦਾ ਨਵੇਂ ਰੂਪ ਦੇ ਵਿੱਚ ਪੰਜਾਬੀ ਦੇ ਵਿੱਚ ਛਾਪਣਾ ਚਾਹੁੰਦੇ ਹੋ, ਉਹਦਾ ਹਿੰਦੀ ਵਰਸ਼ਨ ਤਿਆਰ ਕਰਨਾ ਚਾਹੁੰਦੇ ਹੋ, ਇੰਗਲਿਸ਼ ਵਰਸ਼ਨ ਤਿਆਰ ਕਰਨਾ ਚਾਹੁੰਦੇ ਹੋ, ਔਰ ਇੰਨਾ ਖਿਲਵਾੜ ਓਰੀਜਨਲ ਰਿਸਰਚ ਦੇ ਨਾਲ ਹੋ ਜਾਵੇ ਕਿ ਉਹਦੇ ਮਾਇਨੇ ਬਦਲ ਜਾਣ, ਇਹ ਐਟਲੀਸਟ ਇੱਕ ਯੂਨੀਵਰਸਿਟੀ ਲੈਵਲ ਦੇ ਉੱਤੇ ਜਿਹੜੀ ਪਬਲੀਕੇਸ਼ਨ ਹੈ, ਰਿਸਰਚ ਹੈ, ਉਹਨੂੰ ਇਹ ਸ਼ੋਭਾ ਨਹੀਂ ਦਿੰਦਾ। ਇਸ ਕਰਕੇ ਕਈ ਤਰ੍ਹਾਂ ਦੇ ਇਹਦੇ ਤੇ ਜਿਹੜੇ ਸਵਾਲ ਹੈ ਉੱਠਣੇ ਸ਼ੁਰੂ ਹੋ ਗਏ। ਕਰੋੜਾਂ ਰੁਪਏ ਦਾ ਇਹ ਪ੍ਰੋਜੈਕਟ ਸੀ। ਮੈਂ ਕਿਹਾ ਕਿ ਮਨਸ਼ਾ ਅੱਛੀ ਹੈ, ਮੈਂ ਮਨਸ਼ਾ ਦੇ ਉੱਤੇ ਸਵਾਲ ਨਹੀਂ ਕਰਦਾ, ਹੋਣੀ ਚਾਹੀਦੀ ਹੈ ਟਰਾਂਸਲੇਸ਼ਨ ਦੂਜੀਆਂ ਭਾਸ਼ਾਵਾਂ ਦੇ ਵਿੱਚ, ਜਿੰਨਾ ਸਾਹਿਤ ਹੈ ਉਹਦੀ ਹੋਣੀ ਚਾਹੀਦੀ ਹੈ। ਕਰੋੜਾਂ ਰੁਪਏ ਇਹਦੇ ਤੇ ਖਰਚੇ ਗਏ ਤੇ ਅੱਜ ਦਾ ਜਿਹੜੇ ਹੁਣ ਕੋਈ ਚੀਜ਼ ਪਬਲਿਸ਼ ਕਰਨੀ ਹੋਵੇ, ਪ੍ਰਿੰਟਿੰਗ ਦਾ ਜੋ ਸਹੂਲਤ ਹੈ, ਤੇ 1930 ਦੀ ਵੇਲੇ ਜਿਸ ਤਰ੍ਹਾਂ ਦਾ ਉਸ ਵੇਲੇ ਮੁਸ਼ਕਲ ਹਾਲਾਤ ਸੀ, ਤੇ ਅੱਜ ਸਾਰੀਆਂ ਆਧੁਨਿਕ ਸਹੂਲਤਾਂ ਹੋਣ ਦੇ ਬਾਵਜੂਦ ਜੇ ਐਡੀਆਂ ਵੱਡੀਆਂ ਗਲਤੀਆਂ ਹੋਈਆਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ, ਤੇ ਮੈਂ ਸਮਝਦਾ ਕਿ ਇਸ ਤੋਂ ਵੱਡੀ ਸ਼ਰਮ ਵਾਲੀ ਗੱਲ ਸਾਡੇ ਵਾਸਤੇ ਕੋਈ ਨਹੀਂ ਕਿ ਟੈਕਨੋਲੋਜੀ ਦੇ ਯੁੱਗ ਦੇ ਵਿੱਚ ਟੈਕਨੋਲੋਜੀ ਦੀ ਵਰਤੋਂ ਕਰਦੇ ਹੋਏ ਜਿੰਨਾ ਆਸਾਨ ਹੋ ਗਿਆ ਹੁਣ ਪ੍ਰੂਫ ਰੀਡਿੰਗ, ਜਿੰਨਾ ਆਸਾਨ ਹੋ ਗਿਆ ਹੁਣ ਗਲਤੀ ਜੇ ਇੱਕ ਲੱਭ ਜਾਵੇ ਤੇ ਸਾਰੇ ਥਾਵਾਂ ਦੇ ਉੱਤੇ ਗਲਤੀਆਂ ਉਹ ਉਸੇ ਵੇਲੇ ਇੱਕੋ ਕਲਿੱਕ ਦੇ ਨਾਲ ਠੀਕ ਹੋ ਜਾਂਦੀਆਂ। ਤੇ ਉਹਦੇ ਵਿੱਚ ਜਦੋਂ ਤੁਸੀਂ ਇਹ ਵਰਸ਼ਨ ਛਾਪੇ ਆ ਤੇ ਹਜ਼ਾਰਾਂ ਦੀਆਂ ਵੱਡੀਆਂ ਗਲਤੀਆਂ, ਤੇ ਮੈਂ ਸਮਝਦਾ ਉਸ ਕਮੇਟੀ ਦੇ ਉੱਤੇ ਜਿਹੜੀ ਐਕਸਪਰਟਸ ਦੀ ਕਮੇਟੀ ਹੈ ਜਿਹੜੀ ਸੁਪਰਵਾਈਜ਼ ਕਰ ਰਹੀ ਸੀ ਇਸ ਸਾਰੇ ਕੰਮ ਨੂੰ, ਉਹਦੇ ਉੱਤੇ ਬਹੁਤ ਵੱਡੇ ਜਿਹੜੇ ਕੁਐਸਚਨ ਹੈ ਉਹ ਖੜੇ ਹੁੰਦੇ ਨੇ। ਔਰ ਦੂਜੀ ਗੱਲ ਹੈ ਕਿ ਵਿਦਵਾਨਾਂ ਨੇ ਜਦੋਂ ਇਹ ਮਾਰਕੀਟ ਦੇ ਵਿੱਚ ਆਏ ਵਰਸ਼ਨ, ਇਹਦੇ ਤੇ ਇਤਰਾਜ਼ ਕੀਤੇ, ਹਾਈ ਕੋਰਟ ਦੇ ਵਿੱਚ ਵੀ ਕੇਸ ਗਿਆ, ਔਰ ਇੱਥੋਂ ਤੱਕ ਜਿਹੜਾ ਇਹ ਯੂਨੀਵਰਸਿਟੀ ਨੂੰ ਮੰਨਣਾ ਪਿਆ ਕਿ ਅਸੀਂ ਇਹਨੂੰ ਬੰਦ ਕਰ ਰਹੇ ਹਾਂ, ਜਿਹੜੇ ਮਾਰਕੀਟ ਦੇ ਵਿੱਚ ਸੇਲ ਕਰਨ ਵਾਸਤੇ ਅਸੀਂ ਕਿਤਾਬਾਂ ਭੇਜੀਆਂ ਵਾਪਸ ਲੈ ਰਹੇ ਹਾਂ। ਤੇ ਫਿਰ ਇਹਨਾਂ ਕਿਤਾਬਾਂ ਨੂੰ ਜਿਹੜਾ ਹੈਗਾ ਉਹ ਇਹਨਾਂ ਦਾ ਖਤਮ ਕਰਨ ਦਾ ਜਿਹੜਾ ਫੈਸਲਾ ਉਹ ਕੀਤਾ ਗਿਆ ਕਿ ਇਹ ਅੱਗੇ ਤੋਂ ਕਿਤੇ ਵੀ ਜਿਹੜੇ ਹੈ ਅੱਗੇ ਗਾਂਹ ਨਹੀਂ ਜਾਣਗੇ, ਇਹਨਾਂ ਨੂੰ ਅਸੀਂ ਆਪਣੇ ਆਪ ਹੀ ਨਸ਼ਟ ਕਰਦੇ। ਤੇ ਹੁਣ ਜਿਹੜਾ ਨਵਾਂ ਚੰਨ ਯੂਨੀਵਰਸਿਟੀ ਨੇ ਚਾੜ੍ਹਿਆ, ਸਾਡੇ ਬਕਾਇਦਾ ਰਸਮਾਂ ਨੇ ਕਿ ਕੋਈ ਧਾਰਮਿਕ ਸਾਹਿਤ ਹੈ ਉਹਨੂੰ ਅਗਰ ਅਸੀਂ ਡਿਸਪੋਜ਼ ਕਰਨਾ ਚਾਹੁੰਦੇ ਹਾਂ, ਉਹਦੇ ਵਾਸਤੇ ਬਕਾਇਦਾ ਤੌਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪ੍ਰਬੰਧ ਬਣਾਏ ਹੋਏ। ਜੋ ਤਰੀਕਾ ਯੂਨੀਵਰਸਿਟੀ ਨੇ ਕੱਲ੍ਹ ਅਪਣਾਇਆ ਉਹ ਕਿਸੇ ਵੀ ਤਰੀਕੇ ਉਹਨੂੰ ਜਸਟੀਫਾਈ ਨਹੀਂ ਕੀਤਾ ਜਾ ਸਕਦਾ। ਮੈਂ ਇੱਥੇ ਵੀਡੀਓ ਨਹੀਂ ਦਿਖਾਉਣੀ ਚਾਹੁੰਦਾ ਕਿਉਂਕਿ ਫਿਰ ਸੰਗਤ ਦੇ ਹਿਰਦਿਆਂ ਨੂੰ ਸੱਟ ਵੱਜਦੀ ਹੈ ਕਿ ਤੁਸੀਂ 15-20 ਹਜ਼ਾਰ ਦੇ ਕਰੀਬ ਜਿਹੜੇ ਹੈਗੇ ਆ ਮਹਾਨ ਕੋਸ਼ ਦੇ ਅੰਕ ਛਪੀਆਂ ਹੋਈਆਂ ਜਿਹੜੀਆਂ ਕਿਤਾਬਾਂ ਨੇ, ਉਹ ਗ੍ਰੰਥ ਦੀਆਂ ਤੁਸੀਂ ਟੋਆ ਪੁੱਟ ਕੇ ਵਿੱਚ ਪਾਣੀ ਪਾ ਕੇ ਤੇ ਜਿਲਦਾਂ ਲਾਹ ਕੇ ਤੇ ਪਾੜ ਕੇ ਉਹਦੇ ਵਿੱਚ ਸੁੱਟ ਰਹੇ ਹੋ, ਜਿਹਦੇ ਵਿੱਚ ਗੁਰਬਾਣੀ ਦੀਆਂ ਤੁਕਾਂ ਵੀ ਨੇ, ਜਿਹਦੇ ਵਿੱਚ ਇਤਿਹਾਸਕ ਜਿਹੜੀਆਂ ਸਥਾਨਾਂ ਦੀਆਂ ਤਸਵੀਰਾਂ ਵੀ ਨੇ, ਜਿਹਦੇ 'ਚ ਹੋਰ ਬਹੁਤ ਵੱਡੀਆਂ ਇਹੋ ਜਿਹੀਆਂ ਚੀਜ਼ਾਂ ਨੇ ਜਿਹਦੇ ਨਾਲ ਸੰਗਤ ਨੂੰ ਲਗਾਅ ਹੁੰਦਾ, ਬੜਾ ਸਤਿਕਾਰ ਹੁੰਦਾ। ਇਹ ਤਾਂ ਮੈਂ ਪੰਜਾਬੀ ਯੂਨੀਵਰਸਿਟੀ ਦੇ ਸਟੂਡੈਂਟਸ ਦਾ ਧੰਨਵਾਦ ਕਰਦਾ ਕਿ ਉਹਨਾਂ ਨੂੰ ਪਤਾ ਲੱਗਿਆ ਤੇ ਉਹਨਾਂ ਨੇ ਡਟ ਕੇ ਪਹਿਰਾ ਦਿੱਤਾ ਤੇ ਇਹ ਜਿਹੜੀ ਬੇਅਦਬੀ ਹੋ ਰਹੀ ਸੀ ਸ਼ਰੇਆਮ ਯੂਨੀਵਰਸਿਟੀ ਦੇ ਨੱਕ ਦੇ ਥੱਲੇ, ਉਹ ਬੇਅਦਬੀ ਜਿਹੜੀ ਹੈ ਉਹਨਾਂ ਨੇ ਲੋਕਾਂ ਦੇ ਸਾਹਮਣੇ, ਸੰਗਤ ਦੇ ਸਾਹਮਣੇ ਉਹ ਨੰਗੀ ਕੀਤੀ ਔਰ ਪਹਿਰਾ ਵੀ ਦਿੱਤਾ। ਮੈਨੂੰ ਵੀ ਆਪ ਸਾਡੇ ਉੱਥੇ ਦੇ ਜਿਹੜੇ ਸਾਡੇ ਪਟਿਆਲੇ ਦੇ ਅਮਨ ਰਾਠੀ ਸਾਡੇ ਸ਼ਹਿਰੀ ਪ੍ਰਧਾਨ ਵੀ ਨੇ, ਐਸਓਈ ਦੇ ਵੀ ਨੇ, ਗੁਰਪ੍ਰੀਤ ਸਿੰਘ ਰਾਜੂ ਖੰਨਾ, ਮੈਨੂੰ ਵੀ ਰਾਤੀ ਉਹਨਾਂ ਨੇ ਜਾਣਕਾਰੀ ਇਮੀਡੀਏਟਲੀ ਦਿੱਤੀ ਕਿ ਸਾਡੇ ਸਟੂਡੈਂਟਸ ਨੇ ਉੱਥੇ ਜਾ ਕੇ ਤੇ ਆਹ ਚੀਜ਼ ਫੜੀ ਹੈ ਤੇ ਵੀਡੀਓ ਵੀ ਮੇਰੇ ਨਾਲ ਸ਼ੇਅਰ ਕੀਤੀ ਕਿ ਆਹ ਹਾਲਤ ਹੈ ਕਿ ਇਸ ਲੈਵਲ ਦੀ ਬੇਅਦਬੀ ਜਿਹੜੀ ਹੈ ਉਹ ਜਿਹੜੀ ਹੈ ਇਸ ਵੇਲੇ ਉੱਥੇ ਹੋ ਰਹੀ ਹੈ। ਤੇ ਮੈਂ ਸਮਝਦਾ ਕਿ ਇਸ ਤੋਂ ਸ਼ਰਮ ਵਾਲੀ ਜਿਹੜੀ ਗੱਲ ਹੈ ਹੋਰ ਨਹੀਂ ਹੋ ਸਕਦੀ ਕਿ ਰਾਤੀ ਵੀ ਯੂਨੀਵਰਸਿਟੀ ਦੇ ਸਟੂਡੈਂਟਸ ਨੂੰ ਅੱਧੀ ਰਾਤ ਤੱਕ FIR ਦਰਜ ਕਰਾਉਣ ਵਾਸਤੇ ਵੀ ਜਿਹੜਾ ਹੈਗਾ ਐਡੀ ਵੱਡੀ ਬੇਅਦਬੀ ਹੋਵੇ ਤੇ ਉਹਦੇ ਵਾਸਤੇ ਵੀ ਸਟੂਡੈਂਟਸ ਨੂੰ ਦੋਵੇਂ ਯੂਨੀਵਰਸਿਟੀ ਦੇ ਗੇਟ ਬੰਦ ਕਰਕੇ ਤੇ ਉੱਥੇ ਅੱਧੀ ਰਾਤ ਤੱਕ ਬੈਠਣਾ ਪਵੇ, ਇਹ ਮੈਂ ਸਮਝਦਾ ਸਰਕਾਰ ਵਾਸਤੇ ਬਹੁਤ ਵੱਡੀ ਸ਼ਰਮ ਵਾਲੀ ਗੱਲ ਹੈ, ਕਿਉਂਕਿ ਸਰਕਾਰ ਦਮਗਜੇ ਬਹੁਤ ਮਾਰਦੀ। ਤੇ ਅੱਜ ਮੈਂ ਮੁੱਖ ਮੰਤਰੀ ਸਾਹਿਬ ਨੂੰ ਪੁੱਛਣਾ ਚਾਹੁੰਦਾ ਵੀ ਇਹ ਜਿਹੜੀ ਹੁਣ 20,000 ਜਿਹੜੇ ਹੈਗੇ ਆ ਇਹ ਧਾਰਮਿਕ ਸਾਹਿਤਕ ਗ੍ਰੰਥ ਆ, 20,000 ਤੁਹਾਡੇ ਆਪਣੀ ਜਿਹੜੀ ਸਰਕਾਰੀ ਯੂਨੀਵਰਸਿਟੀ ਆ ਉਹਦੇ ਵਿੱਚ ਟੋਏ ਪੁੱਟ ਕੇ ਪਾਣੀ ਪਾ ਕੇ ਉੱਤੇ ਪੈਰਾਂ ਨਾਲ ਲਤਾੜ ਕੇ ਉਹਦੀ ਬੇਅਦਬੀ ਕੀਤੀ ਜਾ ਰਹੀ ਹੈ। ਹੁਣ ਦੱਸੋ ਤੁਸੀਂ ਨੈਤਿਕ ਜ਼ਿੰਮੇਵਾਰੀ ਉਹਦੀ ਲੈਂਦੇ ਹੋ? ਮੈਂ ਜਿਹੜੇ ਹਾਇਰ ਐਜੂਕੇਸ਼ਨ ਦੇ ਮੰਤਰੀ ਨੇ, ਹਾਲੇ ਥੋੜੇ ਦਿਨ ਪਹਿਲਾਂ ਭਾਸ਼ਾ ਵਿਭਾਗ ਜਿਹੜਾ ਉਹਦੀ ਵੱਡੀ ਜਿਹੜੀ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਤਾਬਦੀ ਦੇ ਸੰਬੰਧ ਦੇ ਵਿੱਚ ਬਹੁਤ ਵੱਡਾ ਗੁਨਾਹ ਕੀਤਾ ਸੀ ਕਿ ਉੱਥੇ ਭੰਗੜੇ ਪਾਏ ਸੀ, ਗਾਣੇ ਚਲਾਏ ਸੀ ਜਿਹੜੀ ਹੈ ਸ਼ਹੀਦੀ ਸ਼ਤਾਬਦੀ ਦੇ ਪ੍ਰੋਗਰਾਮ ਦੇ ਵਿੱਚ, ਔਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਉਹ ਜਾ ਕੇ ਤੇ ਉੱਥੇ ਜਿਹੜੀ ਹੈ ਤਨਖਾਹ ਆਪਣੀ ਪੂਰੀ ਕਰਕੇ ਆਏ। ਤੇ ਮੈਂ ਉਹਨਾਂ ਨੂੰ ਪੁੱਛਣਾ ਕਿ ਅੱਜ ਇਹ ਜਿਹੜਾ ਨਵਾਂ ਕੰਮ ਤੁਹਾਡੀ ਯੂਨੀਵਰਸਿਟੀ ਨੇ ਕੀਤਾ, ਤੁਸੀਂ ਦੱਸੋ ਹੁਣ ਇਹਦੀ ਜ਼ਿੰਮੇਵਾਰੀ ਤੁਸੀਂ ਆਪਣੇ ਤੇ ਲੈਂਦੇ ਹੋ? ਮੈਂ ਹੈਰਾਨ ਹਾਂ ਕਿ ਰਾਤ ਦਾ ਬਾਈ ਨੇਮ ਪੰਜ ਛੇ ਸੀਨੀਅਰ ਅਧਿਕਾਰੀਆਂ ਦੇ ਖਿਲਾਫ ਪਰਚਾ ਦਰਜ ਹੋ, ਲੇਕਿਨ ਹਾਲੇ ਸਾਰੇ ਆਪੋ ਆਪਣੀਆਂ ਪੋਜੀਸ਼ਨਾਂ ਤੇ ਕਾਇਮ ਹੈ ਤੇ ਸਰਕਾਰ ਕਿਉਂ ਸੁੱਤੀ ਪਈ ਹੈ? ਹੁਣ ਕਿਉਂ ਬਚਾ ਰਹੇ ਹੋ?
ਕਿਉਂਕਿ ਜਿਨ੍ਹਾਂ ਦੇ ਹੁਕਮਾਂ ਤੇ ਸਾਰਾ ਕੁਝ ਹੋਇਆ ਤੇ ਉਹ ਸਾਰੇ ਯੂਨੀਵਰਸਿਟੀ ਦੇ ਵਿੱਚ ਰਹਿਣਗੇ ਤੇ ਇਨਕੁਆਇਰੀਆਂ ਕਾਹਦੀਆਂ ਹੋਣਗੀਆਂ ਜੀ? ਮੁੱਢਲਾ ਅਸੂਲ ਹੁੰਦਾ ਹੈ ਕਿ ਪਹਿਲਾਂ ਇਹ ਸਾਰੇ ਅਫਸਰ ਜਿਹੜੇ ਆ ਉੱਥੋਂ ਪਾਸੇ ਹੋ ਜਾਣੇ ਚਾਹੀਦੇ ਸੀ। ਇਹਦਾ ਮਤਲਬ ਸਰਕਾਰ ਕਿਤੇ ਨਾ ਕਿਤੇ ਜਿਹੜੀ ਆ ਪਿੱਛੇ ਢਾਲ ਬਣ ਕੇ ਖੜੀ ਆ ਫਿਰ ਉਹਨਾਂ ਲੋਕਾਂ ਦੀ। ਨਹੀਂ ਤਾਂ ਕਿਵੇਂ ਹੋ ਸਕਦਾ ਕਿ ਜਦੋਂ FIR ਹੋ ਗਈਆਂ, ਸਾਰਾ ਕੁਝ ਹੋ ਗਿਆ, ਸਬੂਤ ਤੁਹਾਡੇ ਸਾਹਮਣੇ, ਔਰ ਤੁਸੀਂ ਸਾਰੀਆਂ ਚੀਜ਼ਾਂ ਨੂੰ ਨਜ਼ਰਅੰਦਾਜ਼ ਕਰਕੇ ਇੱਕ ਸ਼ਬਦ ਹਾਲੇ ਤੱਕ ਮੁੱਖ ਮੰਤਰੀ ਸਾਹਿਬ ਨੇ ਇਸ ਵਿਸ਼ੇ ਤੇ ਨਹੀਂ ਬੋਲਿਆ, ਇੱਕ ਸ਼ਬਦ ਹਾਲੇ ਤੱਕ ਕੋਈ ਜਿਹੜੇ ਹਾਇਰ ਐਜੂਕੇਸ਼ਨ ਦੇ ਮਿਨਿਸਟਰ ਨੇ, ਜਿਹੜੇ ਇੱਥੇ ਅਨੰਦਪੁਰ ਸਾਹਿਬ ਨੂੰ ਹੀ ਰਿਪਰੈਜ਼ੈਂਟ ਕਰਦੇ ਆ, ਰਵਜੋਤ ਸਿੰਘ ਬੈਂਸ ਜੀ, ਇੱਕ ਸ਼ਬਦ ਹਾਲੇ ਤੱਕ ਉਹਨਾਂ ਤੋਂ ਨਹੀਂ ਆਇਆ ਵੀ ਕੀ ਅਸੀਂ ਆਪਣੇ ਤੌਰ ਦੇ ਉੱਤੇ ਅਸੀਂ ਕੀ ਕਾਰਵਾਈ ਕੀਤੀ। ਇੱਥੋਂ ਪਤਾ ਲੱਗਦਾ ਕਿ ਸਰਕਾਰ ਫੇਰ ਇਹਨਾਂ ਲੋਕਾਂ ਨੂੰ ਜਿਨ੍ਹਾਂ ਦੀਆਂ ਐਡੀਆਂ ਵੱਡੇ ਗੁਨਾਹ ਨੇ, ਗਲਤੀਆਂ ਨੇ, ਕਰੋੜਾਂ ਰੁਪਇਆ ਸਰਕਾਰ ਦਾ ਲੋਕਾਂ ਦੇ ਟੈਕਸਾਂ ਦਾ ਪੈਸਾ ਖਰਚਿਆ ਗਿਆ ਇਹਦੇ ਉੱਤੇ, ਔਰ ਉਹਦਾ ਕੀ ਬਣੇਗਾ? ਇਹ ਇੱਕ ਦੇ ਜੁੰਮੇ ਪਏਗਾ ਐਡੀ ਵੱਡਾ ਅਮਾਉਂਟ ਜਿਹੜਾ, ਇਹ ਨੁਕਸਾਨ ਜਿਹੜਾ ਯੂਨੀਵਰਸਿਟੀ ਦਾ ਆਇਆ, ਯੂਨੀਵਰਸਿਟੀ ਤਾਂ ਅੱਗੇ ਕੰਗਾਲ ਹੋਈ ਪਈ ਹੈ। ਜਿੰਨੀ ਦੇਰ ਤੱਕ ਹਾਈ ਲੈਵਲ ਦੀ ਇੰਡੀਪੈਂਡੈਂਟ ਜੁਡੀਸ਼ੀਅਲ ਜਾਂਚ ਸਾਰੇ ਲੈਵਲ ਤੇ ਨਹੀਂ ਹੁੰਦੀ, ਜਿਹੜੀ ਸਿਲੈਕਸ਼ਨ ਸੀ ਉਹਨਾਂ ਬੰਦਿਆਂ ਦੀ ਜਿਨ੍ਹਾਂ ਨੇ ਸੁਪਰਵਾਈਜ਼ ਕਰਨਾ ਸੀ ਕੰਮ, ਉਹਨਾਂ ਨੇ ਕੀ ਸੁਪਰਵਾਈਜ਼ ਕੀਤੀ ਕਿ ਇੱਕ ਬਣਿਆ ਹੋਇਆ ਐਸਟੈਬਲਿਸ਼ਡ ਗ੍ਰੰਥ ਹੈ, ਉਹਨੂੰ ਤੁਸੀਂ ਅੱਗੋਂ ਜਿਹੜੇ ਹੈਗੇ ਆ ਵੱਖ-ਵੱਖ ਭਾਸ਼ਾਵਾਂ ਦੇ ਵਿੱਚ ਤੇ ਪੰਜਾਬੀ ਵਿੱਚ ਨਵੇਂ ਰੂਪ 'ਚ ਛਾਪਣ ਲੱਗੇ, ਤੇ ਆਧੁਨਿਕ ਯੁੱਗ ਦੇ ਵਿੱਚ ਇੰਨੀ ਫੈਸਿਲਿਟੀ ਹੋਣ ਦੇ ਬਾਵਜੂਦ ਇੰਨੀਆਂ ਗਲਤੀਆਂ ਕਿਵੇਂ ਉਹ 'ਚ ਆ ਗਈਆਂ? ਪਰ ਤੁਸੀਂ ਸੁਪਰਵਾਈਜ਼ ਕੀ ਕਰ ਰਹੇ ਸੀ? ਪਹਿਲਾਂ ਤਾਂ ਉਹ ਜਵਾਬਦੇਹ ਨੇ। ਦੂਜੀ ਗੱਲ ਹੈ ਕਿ ਹਾਈ ਕੋਰਟ ਦਾ ਕੇਸ ਗਿਆ, ਉਸ ਤੋਂ ਵਿਧਾਨ ਸਭਾ ਦੇ ਵਿੱਚ ਵੀ ਕੇਸ ਉੱਠਿਆ, ਇਹ ਮਸਲਾ ਉੱਠਿਆ, ਇੰਨੇ ਸਾਲਾਂ ਤੋਂ ਚੱਲ ਰਿਹਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੀ ਲਿਖਤੀ ਆਬਜੈਕਸ਼ਨ ਫਾਈਲ ਕੀਤੀ ਕਿ ਤਰੀਕਾ ਗਲਤ ਹੈ, ਇਹ ਬਿਲਕੁਲ ਲੋਕਾਂ ਦੇ ਵਿੱਚ ਨਹੀਂ ਜਾਣਾ ਚਾਹੀਦਾ। ਸਾਡਾ ਇਤਿਹਾਸ ਤੁਸੀਂ ਵਿਗਾੜ ਕੇ ਪੇਸ਼ ਕਰ ਰਹੇ ਹੋ, ਗੁਰਬਾਣੀ ਦਾ ਜਿਹੜਾ ਸਹੀ ਸਰੂਪ ਜਿਹੜਾ ਲੋਕਾਂ ਦੇ ਵਿੱਚ ਤੁਸੀਂ ਨਹੀਂ ਭੇਜ ਰਹੇ, ਇਹਨੂੰ ਇਮੀਡੀਏਟਲੀ ਕਿਤਾਬਾਂ ਨੂੰ ਜਿਹੜਾ ਹੈਗਾ ਨਸ਼ਟ ਕੀਤਾ ਜਾਵੇ। ਤੇ ਉਹਦਾ ਤੁਸੀਂ ਕੀ ਕੀਤਾ? ਮਤਲਬ ਹੁਣ ਤੁਸੀਂ ਆਪਣੇ ਆਪ ਇੱਕ ਨਵਾਂ ਢੰਗ ਤਰੀਕਾ ਕੱਢ ਲਿਆ ਕਿ ਰਾਤ ਨੂੰ ਜਿਹੜੀ ਹੈਗੀ ਆ ਯੂਨੀਵਰਸਿਟੀ ਦੇ ਅੰਦਰ ਬਾਗਬਾਨੀ ਵਾਲੇ ਪਾਸੇ ਸੁੰਨੀ ਜਗ੍ਹਾ ਲੱਭ ਕੇ, ਟੋਏ ਵੱਡੇ ਵੱਡੇ ਪੁੱਟ ਕੇ, ਟਰਾਲੀਆਂ ਭਰ ਕੇ ਉੱਥੇ ਸਾਰੇ ਜਿਹੜੇ ਮਹਾਨ ਕੋਸ਼ ਆ ਉਹ ਤੁਸੀਂ ਪਾਣੀ ਉਹ 'ਚ ਪਾ ਕੇ ਤੇ ਉਹਦੇ ਵਿੱਚ ਜਿਲਦਾਂ ਲਾਹ ਕੇ ਤੇ ਸੁੱਟੀ ਜਾ ਰਹੇ। ਇਹ ਕਿੱਥੇ ਦਾ ਤਰੀਕਾ ਹੈ? ਕੋਈ ਦੱਸਣ ਤਾਂ ਸਹੀ ਨਾ।
ਜਿਹੜੀ ਸਰ
ਇਹ ਵਿਧੀ ਯੂਨੀਵਰਸਿਟੀ ਦੇ ਅਧਿਕਾਰੀਆਂ ਨੂੰ ਐਕਸਪਲੇਨ ਤਾਂ ਕਰਨੀ ਪਏਗੀ ਕਿ ਇਹ ਵਿਧੀ ਕਿਹਨੇ ਜਿਹੜੀ ਆ ਇਹ ਦੱਸੀ ਸੀ।
ਸਰਕਾਰ ਦੇ ਪੂਰੇ ਮਾਮਲੇ ਤੇ ਚੁੱਪੀ, ਜਿਵੇਂ ਤੁਸੀਂ ਕਿਹਾ ਕਿ ਮੰਤਰੀ ਬੈਂਸ ਜਿਹੜੇ ਨੇ ਉਹ ਸਿੱਖਿਆ ਵਿਭਾਗ ਉਹਨਾਂ ਦੇ ਅੰਡਰ ਹੈ, ਤੇ ਦੂਜਾ ਤੁਸੀਂ ਅਕਾਲ ਤਖਤ ਨੂੰ ਵੀ ਇੰਟਰਵੀਨ ਕਰਨ ਦੀ ਮੰਗ ਕਰਦੇ ਹੋ ਕਿ ਫਿਰ ਤਲਬ ਜਿਹੜੇ ਕੀਤੇ ਜਾਣੇ ਚਾਹੀਦੇ ਨੇ ਜਿਹੜੇ ਲੋਕ ਇਹਦੇ ਲਈ ਜ਼ਿੰਮੇਵਾਰ ਨੇ।
ਦੇਖੋ, ਜਥੇਦਾਰ ਸਾਹਿਬ ਜੀ ਨੇ ਤਾਂ ਅੱਜ ਕਮੇਟੀ ਬਣਾਤੀ, ਉਹ ਅੱਛੀ ਗੱਲ ਹੈ, welcome ਕਰਦਾ ਕਿ ਉਹਨਾਂ ਨੇ ਜੋ ਫਰਜ਼ ਬਣਦਾ ਸੀ ਉਹਨਾਂ ਨੇ ਸਟੇਟਮੈਂਟ ਵੀ ਜਾਰੀ ਕੀਤੀ ਹੈ, ਬੜੀ ਸਖਤ ਲਫ਼ਜ਼ਾਂ ਦੇ ਵਿੱਚ ਸਟੇਟਮੈਂਟ ਜਾਰੀ ਕੀਤੀ ਹੈ, ਅੱਛੀ ਗੱਲ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ, ਹਾਲੇ ਕਿ ਸਿੰਘ ਸਾਹਿਬ ਵੀ ਹਾਲੇ ਪਟਨਾ ਸਾਹਿਬ ਨੇ, ਪ੍ਰਧਾਨ ਸਾਹਿਬ ਵੀ ਪਟਨਾ ਸਾਹਿਬ ਨੇ, ਪਰ ਗੱਲ ਏਡੀ ਵੱਡੀ ਹੋਈ ਹੈ, ਉੱਥੇ ਹੀ ਉਹਨਾਂ ਨੇ ਕਮੇਟੀ ਵੀ ਬਣਾਈ ਹੈ ਤੇ ਜਿਹੜੀ ਨਾਲ ਆਪੋ ਆਪਣੀਆਂ ਸਟੇਟਮੈਂਟਾਂ ਵੀ ਦਿੱਤੀਆਂ, ਪਰ ਹਾਲੇ ਤੱਕ ਸਰਕਾਰ ਕਿਉਂ ਚੁੱਪ? ਔਰ ਦੂਜੀ ਗੱਲ ਹੈ ਕਿ ਪਰਚੇ ਤੁਸੀਂ ਦਰਜ ਕਰ ਦਿੱਤੇ, ਉਹ ਵੀ ਹਾਲੇ ਪੂਰੀਆਂ ਧਾਰਾਵਾਂ ਨਹੀਂ ਲੱਗੀਆਂ ਤੇ ਅਧਿਕਾਰੀ ਸਾਰੇ ਉੱਥੇ ਹੀ ਰਹਿਣਗੇ, ਤੇ ਅੱਗੇ ਇਹ ਇਨਸਾਫ ਕਿੱਦਾਂ ਹੋਏਗਾ ਇਸ ਕੇਸ ਦੇ ਵਿੱਚ? ਇਹ ਤਾਂ ਮੈਂ ਫਿਰ ਕਹਿਣਾ ਕਿ ਸਟੂਡੈਂਟਸ ਦੀ ਸ਼ਾਬਾਸ਼ ਹੈ ਕਿ ਉਹਨਾਂ ਨੇ ਜਿਹੜਾ ਸਹੀ ਪਹਿਰਾ ਦੇਣ ਦੀ ਲੋੜ ਹੁੰਦੀ ਹੈ ਕਿ ਜਾਗਰਤ ਨੌਜਵਾਨ ਨੂੰ, ਉਹਨਾਂ ਨੇ ਇਹਦੇ ਉੱਤੇ ਪਹਿਰਾ ਦਿੱਤਾ ਤੇ ਤਾਂ ਜਾ ਕੇ ਇਹ ਗੱਲ ਜਿਹੜੀ ਆ ਇਹ ਬਾਹਰ ਆਈ, ਨਹੀਂ ਤਾਂ ਇਹ ਤਾਂ ਸਾਰਾ ਹੀ ਪਰਦਾ ਪੈ ਜਾਣਾ ਸੀ। ਥੋੜ੍ਹਾ ਜਿਹਾ ਟਾਈਮ ਮਿਲਦਾ ਤੇ ਇੱਥੇ ਕੁਝ ਹੋਰ ਜਾਂ ਕੋਈ ਹੋਰ ਕਰ ਲੈਂਦਾ। ਇਸ ਲਈ ਇਹਦੀ ਹਾਈ ਲੈਵਲ ਜਿਹੜੀ ਹੈ Judicial Inquiry ਹੋਣੀ ਚਾਹੀਦੀ। ਕੋਈ ਵੀ ਇਹਦੇ ਵਿੱਚ ਜਿਹਦੇ ਜਿਹਦੇ ਜਿੰਨਾ ਜਿੰਨਾ ਉਹਦੇ ਕਿਸੇ ਦਾ ਕਸੂਰ ਆ, ਓਨੀ ਓਨੀ ਉਹਨੂੰ ਸਜ਼ਾ ਸਾਰਿਆਂ ਨੂੰ ਮਿਲਣੀ ਚਾਹੀਦੀ ਹੈ, ਤਾਂ ਜਾ ਕੇ ਲੋਕਾਂ ਦੇ ਹਿਰਦੇ ਠੰਡੇ ਹੋਣਗੇ, ਕਿਉਂਕਿ ਬਹੁਤ ਗੰਭੀਰ ਮੁੱਦਾ।
ਸਰ, ਲੱਗਦਾ ਸਿੱਖਿਆ ਮੰਤਰੀ ਨੂੰ ਇਹਦੀ ਜ਼ਿੰਮੇਵਾਰੀ ਲੈਣੀ ਚਾਹੀਦੀ ਹੈ, ਕਿਉਂਕਿ ਉਹਨਾਂ ਦੀ ਇਹਦੇ 'ਚ ਰਹਿਨਮਾਈ ਹੇਠ ਸਭ ਕੁਝ ਹੋ ਰਿਹਾ।
ਦੇਖੋ, ਨੈਤਿਕ ਜ਼ਿੰਮੇਵਾਰੀ ਕਿਹਦੀ ਹੁੰਦੀ ਹੈ? ਸਰਕਾਰ ਦੀ ਹੁੰਦੀ ਨਾ। ਤੇ ਮੁੱਖ ਮੰਤਰੀ ਸਾਹਿਬ, ਇਹ ਤਾਂ 20,000 ਸ਼ਬਦਕੋਸ਼ ਦਾ ਮੁੱਦਾ, ਇੱਕ ਨਹੀਂ, ਔਰ ਤੁਹਾਡੇ ਸਾਹਮਣੇ ਆ, ਤੁਸੀਂ ਤਸਵੀਰਾਂ ਦਿਖਾ ਰਹੇ ਆ। ਸਰਕਾਰ ਦਾ ਇਹ ਤਾਂ ਜ਼ੋਰ ਲੱਗਿਆ ਕਿ ਮੀਡੀਆ ਦੇ ਵਿੱਚ ਨਾ ਚੱਲੇ, ਤੇ ਸਰਕਾਰ ਇਹ ਨਹੀਂ ਸੋਚ ਰਹੀ ਕਿ ਮੇਰਾ ਡਿਊਟੀ ਕੀ ਬਣਦੀ। ਇਹ ਬਹੁਤ ਵੱਡਾ ਇੱਕ ਲਾਰਜਰ ਇਸ਼ੂ ਹੈ। ਇਹ ਏਡੀ ਜਲਦੀ ਇਹ ਨਹੀਂ ਪਏ ਜਿਸ ਤਰ੍ਹਾਂ ਸਰਕਾਰ ਸੋਚਦੀ ਹੈ ਕਿ 2 ਦਿਨਾਂ ਦੇ ਵਿੱਚ ਇਹਦੇ ਤੇ ਪਰਦਾ ਪਾ ਕੇ ਤੇ ਕਹਾਣੀ ਖਤਮ ਕਰ ਦੇਗੀ ਵੀ ਅਸੀਂ ਕੇਸ ਦਰਜ ਕਰ ਦਿੱਤਾ ਜੀ, ਅਸੀਂ ਹੋਰ ਕੀ ਕਰਾਂਗੇ। ਇਹ ਸਾਰੇ ਲੈਵਲ ਦੀ ਇਨਕੁਆਇਰੀ ਹੋਣੀ ਚਾਹੀਦੀ ਕਿ ਇਹ ਫੈਸਲਾ ਕਿਹਦਾ ਸੀ ਇਸ ਤਰੀਕੇ ਡਿਸਪੋਜ਼ ਆਫ ਕਰਨ ਦਾ। ਇਹ ਵੀ ਤਾਂ ਸਾਹਮਣੇ ਗੱਲ ਆਉਣੀ ਚਾਹੀਦੀ ਨਾ ਕਿ ਕਿਹਦਾ ਫੈਸਲਾ ਸੀ। ਜਿਹੜੀ ਕਮੇਟੀ ਬਣਾਈ ਗਈ ਸੀ, ਜਦੋਂ ਤੁਹਾਡੇ ਕੋਲੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਅਦਾਰਾ ਹੈ, ਉੱਥੇ ਧਾਰਮਿਕ ਸਾਹਿਤ ਜਿਹੜਾ ਕੋਈ ਬਿਰਧ ਹੋ ਜਾਂਦੇ ਆ ਜਾਂ ਬਾਕੀ ਚੀਜ਼ਾਂ, ਉੱਥੇ ਸਾਰੇ ਪ੍ਰਬੰਧ ਨੇ ਕਿੰਨੇ ਅੱਛੇ, ਤੇ ਤੁਸੀਂ ਉਹਨਾਂ ਨਾਲ ਸੰਪਰਕ ਕਰਨ ਦੀ ਬਜਾਏ, ਕਿਸੇ ਗੁਰੂ ਘਰ ਨਾਲ ਸੰਪਰਕ ਕਰਨ ਦੀ ਬਜਾਏ ਇਹ ਕੰਮ ਕਰਨ ਦੀ ਤੁਹਾਨੂੰ ਕੀ ਲੋੜ ਸੀ? ਇਹ ਕੁਝ ਚੀਜ਼ਾਂ ਤੇ ਪਰਦੇ ਪਾਉਣ ਦੀ ਕੋਸ਼ਿਸ਼ ਹੋ ਰਹੀ ਹੈ ਨਾ, ਕਿਸੇ ਨਾ ਕਿਸੇ ਤਰੀਕੇ ਨਾਲ ਅੰਦਰ ਅੰਦਰ ਢੱਕਣ ਦੀ ਕੋਸ਼ਿਸ਼ ਕੀਤੀ ਗਈ। ਪਹਿਲਾਂ ਤਾਂ ਗਲਤੀਆਂ ਕਿਉਂ ਹੋਈਆਂ ਨੇ? ਜੇ ਯੂਨੀਵਰਸਿਟੀ ਲੈਵਲ ਤੇ ਇਹ ਹਾਲ ਹੋਊਗਾ ਤੇ ਫਿਰ ਬਾਕੀ ਦੱਸੋ ਕਿ ਕਿੱਥੇ ਪੰਜਾਬੀ ਜਾਵਾਂਗੇ। ਹੜ੍ਹਾਂ ਦੇ ਨਾਲ ਐਤਕੀ ਬਹੁਤ ਵੱਡਾ ਨੁਕਸਾਨ ਪੰਜਾਬ ਦੇ ਵਿੱਚ ਖੇਤੀ ਦਾ, ਘਰਾਂ ਦਾ, ਮਾਲ ਡੰਗਰ ਦਾ, ਕੋਈ ਅੰਦਾਜ਼ਾ ਨਹੀਂ ਲਾਇਆ ਜਾ ਸਕਦਾ ਕਿ ਐਡਾ ਵੱਡਾ ਨੁਕਸਾਨ ਪੰਜਾਬ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਹੋਇਆ।
ਗੁਰਦਾਸਪੁਰ ਦੇ ਵਿੱਚ ਰਾਵੀ ਨੇ ਵੀ, ਬਿਆਸ ਨੇ ਵੀ ਬਹੁਤ ਵੱਡਾ ਨੁਕਸਾਨ ਕੀਤਾ ਔਰ ਪਿੰਡਾਂ ਦੇ ਪਿੰਡ ਜਿਹੜੇ ਆ 5-5 6-6 ਫੁੱਟ ਪਾਣੀ ਦੇ ਥੱਲੇ ਘਰਾਂ ਤੱਕ ਪਾਣੀ ਵੜਿਆ ਤੇ ਘਰ ਦੀ ਕੋਈ ਵੀ ਜਿਹੜੀ ਚੀਜ਼ ਆ ਉਹ ਨਹੀਂ ਬਚੀ।
ਜੀ।
ਸਾਡੇ ਪ੍ਰਧਾਨ ਸਾਹਿਬ ਜਿਹੜੇ ਆ ਉਹ ਆਪ ਜਾ ਕੇ ਆਏ ਆ ਕਪੂਰਥਲਾ ਵੀ, ਅੱਜ ਅਜਨਾਲੇ ਵੀ ਗਏ ਆ, ਪਰਸੋਂ ਗੁਰਦਾਸਪੁਰ ਵੀ ਜਾਣਾ, ਉਧਰ ਅਬੋਹਰ ਫਾਜ਼ਿਲਕਾ ਵੀ ਜਾ ਕੇ ਆਏ ਆ। ਬਹੁਤ ਤਰਸਯੋਗ ਹਾਲਤ। ਅਸੀਂ ਵੀ ਅੱਜ ਮੈਂ, ਸਰਦਾਰ ਅਮਰਜੀਤ ਸਿੰਘ ਚਾਵਲਾ ਸਾਹਿਬ ਸਾਡੇ ਸੀਨੀਅਰ ਮੀਤ ਪ੍ਰਧਾਨ, ਜ਼ਿਲ੍ਹੇ ਦੇ ਪ੍ਰਧਾਨ ਦਰਬਾਰਾ ਸਿੰਘ ਬਾਲਾ ਜੀ, ਐਗਜ਼ੈਕਟਿਵ ਦੇ ਸਾਡੇ ਮੈਂਬਰ ਦਲਜੀਤ ਸਿੰਘ ਭਿੰਡਰ ਜੀ ਤੇ ਸਾਡੇ ਸਾਰੇ ਸੀਨੀਅਰ ਸਾਥੀ, ਅਸੀਂ ਅਨੰਦਪੁਰ ਸਾਹਿਬ ਦੇ ਆਸ-ਪਾਸ ਵੀ ਜਿਹੜੇ ਦਰਿਆ ਦੇ ਉੱਤੇ ਪਿੰਡ ਨੇ, ਜਿਹਦੇ 'ਚ ਹਰੀਵਾਲ ਵੀ ਹੈ, ਬੁਰਜ ਵੀ ਹੈ ਤੇ ਹੋਰ ਆਸ-ਪਾਸ ਪਿੰਡਾਂ ਦੇ ਵਿੱਚ ਆਪ ਜਾ ਕੇ ਆਏ ਹਾਂ। ਇੱਕ ਤਾਂ ਫਸਲਾਂ ਦਾ ਤਾਂ ਬਹੁਤ ਹੀ ਵੱਡਾ ਨੁਕਸਾਨ ਹੋ ਗਿਆ, ਉਹਦੇ ਵਾਸਤੇ ਮੈਂ ਸਰਕਾਰ ਨੂੰ ਬੇਨਤੀ ਕਰਦਾ ਕਿ ਤੁਰੰਤ ਗਰਦੌਰੀ ਕਰਾ ਕੇ ਤੇ ਮੁਆਵਜ਼ਾ ਜਿਹੜਾ ਲੋਕਾਂ ਨੂੰ ਮਿਲਣਾ ਚਾਹੀਦਾ। ਫਸਲਾਂ ਦਾ ਇੰਨਾ ਜ਼ਿਆਦਾ, ਚਾਰੇ ਦਾ ਬਹੁਤ ਨੁਕਸਾਨ ਹੋ ਗਿਆ, ਤੂੜੀ ਵਗੈਰਾ ਜਿਹੜੀ ਲੋਕਾਂ ਦੇ ਘਰਾਂ ਦੇ ਵਿੱਚ ਪਈ ਸੀ ਜਾਂ ਖੇਤਾਂ ਦੇ ਵਿੱਚ ਸਟੋਰ ਕੀਤੀ ਸੀ, ਉਹਦਾ ਬਹੁਤ ਵੱਡਾ ਨੁਕਸਾਨ ਹੋ ਗਿਆ ਔਰ ਲੋਕਾਂ ਨੂੰ ਚਾਰੇ ਦੀ ਵੀ ਬਹੁਤ ਸਾਰੇ ਪਿੰਡਾਂ ਦੇ ਵਿੱਚ ਦਿੱਕਤ ਆ, ਹੋਰ ਵੀ ਜਿਹੜੀਆਂ ਕਈ ਤਰ੍ਹਾਂ ਦੀਆਂ ਦਿੱਕਤਾਂ। ਸੋ ਸਰਕਾਰ ਨੂੰ ਗਿਰਦਾਵਰੀ ਕਰਾ ਕੇ ਇਮੀਡੀਏਟਲੀ ਲੋਕਾਂ ਨੂੰ ਜਿਹੜੀ ਹੈਗੀ ਹੈ ਕੰਪਨਸੇਸ਼ਨ ਦੇਣੀ ਚਾਹੀਦੀ। ਲੇਕਿਨ ਅਫਸੋਸ ਇਹ ਹੈ ਕਿ ਅਨਾਉਂਸਮੈਂਟਾਂ ਹੋ ਜਾਂਦੀਆਂ ਤੇ ਬਾਅਦ ਦੇ ਵਿੱਚ ਕੋਈ ਬਾਤ ਲੋਕਾਂ ਦੀ ਨਹੀਂ ਪੁੱਛਦਾ। ਇੱਕ ਤਾਂ ਸਰਕਾਰ ਇਸ ਗੱਲੋਂ ਫੇਲ ਹੋ ਗਈ ਕਿ ਜਿਹੜੇ ਹੜ੍ਹਾਂ ਨੂੰ ਰੋਕਣ ਵਾਸਤੇ ਪ੍ਰਬੰਧ ਕਰਨੇ ਸੀ, ਉੱਥੇ ਸਰਕਾਰ ਬਿਲਕੁਲ ਫੇਲ ਹੋ ਗਈ। ਔਰ ਹੁਣ ਵੀ ਤੁਸੀਂ ਕਿਤੇ ਚਲੇ ਜਾਓ ਜਿੱਥੇ ਜ਼ਿਆਦਾ ਪਾਣੀ ਦਾ ਮਾਰ ਪੈ ਰਹੀ ਹੈ ਤੇ ਲੋਕੀ ਪ੍ਰਸ਼ਾਸਨ ਦੀ ਬੇਰੁਖੀ ਤੋਂ ਅੱਜ ਵੀ ਸਾਰੇ ਥਾਂ ਦੇ ਉੱਤੇ ਬਹੁਤ ਵੱਡੀਆਂ ਸ਼ਿਕਾਇਤਾਂ ਕਰ ਰਹੇ, ਕਿਉਂਕਿ ਅਨਾਉਂਸਮੈਂਟਾਂ ਹੋਈ ਜਾਂਦੀਆਂ, ਪ੍ਰੈਕਟੀਕਲੀ ਨਾ ਕੋਈ ਸਿਹਤ ਦੀਆਂ ਸਹੂਲਤਾਂ, ਨਾ ਡੰਗਰਾਂ ਵਾਸਤੇ ਕੋਈ ਸਿਹਤ ਦੀਆਂ ਸਹੂਲਤਾਂ, ਨਾ ਚਾਰੇ ਦੀਆਂ ਸਹੂਲਤਾਂ, ਨਾ ਤੂੜੀ ਉਸ ਤਰੀਕੇ ਲੋਕਾਂ ਤੱਕ ਪਹੁੰਚਾਉਣ ਦੀਆਂ ਕੋਸ਼ਿਸ਼ਾਂ ਹੋ ਰਹੀਆਂ, ਨਾ ਖਾਣ ਪੀਣ ਦਾ ਘਰਾਂ ਦਾ ਰਾਸ਼ਨ ਜਿਨ੍ਹਾਂ ਦਾ ਸਾਰਾ ਕੁਝ ਸਮਾਨ ਜਲ ਗਿਆ ਜਾਂ ਹੋਰ ਉਹਨਾਂ ਨੂੰ ਇਮੀਡੀਏਟਲੀ ਘਰ ਚਲਾਉਣ ਵਾਸਤੇ ਕੋਈ ਆਰਥਿਕ ਮਦਦ ਸਰਕਾਰ ਦੇਵੇ। ਇਹਨਾਂ ਗੱਲਾਂ ਦੇ ਵਿੱਚ ਸਰਕਾਰ ਬੁਰੀ ਤਰ੍ਹਾਂ ਫੇਲ ਹੋ ਰਹੀ ਹੈ। ਸੋ ਸਰਕਾਰ ਨੂੰ ਕੁੰਭਕਰਨੀ ਦੀ ਨੀਂਦ ਤੋਂ ਜਾਗਣਾ ਚਾਹੀਦਾ ਤੇ ਲੋਕਾਂ ਦੀ ਮਦਦ ਵਾਸਤੇ ਖੁੱਲ੍ਹ ਕੇ ਜਿਹੜੀ ਹੈ ਉਹ ਲੋਕਾਂ ਦੀ ਮਦਦ ਕਰਨੀ ਚਾਹੀਦੀ। ਜਿਹੜਾ BBMB ਦੇ ਉੱਤੇ ਸਰਕਾਰ ਨੇ ਡਰਾਮਾ ਕੀਤਾ ਸੀ ਲੋਕਾਂ ਦੀ ਸਿੰਪਥੀ ਲੈਣ ਵਾਸਤੇ, ਗੁੰਮਰਾਹ ਕਰਨ ਵਾਸਤੇ, ਉਸ ਵੇਲੇ ਉਹਦੇ ਨਾਲ ਪੰਜਾਬ ਦਾ ਨੁਕਸਾਨ ਵੱਧ ਹੋ ਗਿਆ ਤੇ ਫਾਇਦਾ ਘੱਟ।
ਤਮਾਸ਼ਬੀਨੀ ਦੇ ਨਾਲ ਕਦੀ ਮਸਲੇ ਹੱਲ ਨਹੀਂ ਹੁੰਦੇ। ਜਿਹੜਾ ਡਰਾਮਾ ਉਸ ਵੇਲੇ ਧਰਨਾ ਲਾ ਕੇ ਮੁੱਖ ਮੰਤਰੀ ਸਾਹਿਬ ਕਰ ਗਏ ਇੱਕ ਜੰਦਰਾ ਮਾਰ ਕੇ, ਉਹਦੀ ਕੀਮਤ ਪੰਜਾਬ ਨੂੰ ਹੁਣ ਸਾਰੀ ਜ਼ਿੰਦਗੀ ਚੁਕਾਉਣੀ ਪਏਗੀ ਕਿ 300 ਮੁਲਾਜ਼ਮ ਉਹਨਾਂ ਦਾ ਆ ਕੇ CISF ਦਾ ਇੱਥੇ ਬਹਿ ਗਿਆ, ਜਿਹਦੀ ਤਨਖਾਹ ਪੰਜਾਬੀਆਂ ਦੀ ਜੇਬ ਤੋਂ ਜਾਇਆ ਕਰੇਗੀ ਤੇ ਨੌਕਰੀ ਉਹ ਕੇਂਦਰ ਸਰਕਾਰ ਦੀ ਕਰਿਆ ਕਰੇਗੀ। ਅੱਗੇ ਸਾਡੇ ਪੰਜਾਬ ਦੇ ਇੱਥੇ ਜਵਾਨ ਕੰਮ ਕਰਦੇ ਸੀ। ਇਹ ਜਿਹੜੀ ਮੁੱਖ ਮੰਤਰੀ ਨੇ ਜਿਹੜਾ ਇੱਥੇ ਆ ਕੇ ਡਰਾਮਾ ਕੀਤਾ, ਉਹ ਐਡਾ ਮਹਿੰਗਾ ਪੈ ਗਿਆ ਪੰਜਾਬ ਨੂੰ ਕਿ 300 ਬੰਦਿਆਂ ਦੀ ਤਨਖਾਹ ਜਿਹੜੀ ਹੈ ਹੁਣ ਸਾਰੀ ਉਮਰ ਪੰਜਾਬ ਦੇ ਖਜ਼ਾਨੇ ਦੇ ਵਿੱਚੋਂ ਜਾਂਦੀ ਰਿਹਾ ਕਰੇਗੀ, ਰੁਜ਼ਗਾਰ ਪੰਜਾਬ ਤੋਂ ਬਾਹਰਲੇ ਲੋਕਾਂ ਨੂੰ ਮਿਲੇਗਾ। ਇਸ ਕਰਕੇ ਜਦੋਂ ਤੇ ਲੋੜ ਸੀ ਹੁਣ ਆ ਕੇ ਰੋਕਣ ਦੀ, ਹੁਣ ਗੱਲ ਤਾਂ ਤਾਂ ਸੀ ਨਾ ਹੁਣ ਰੋਕਦੇ ਵੀ ਨਹੀਂ ਮੈਂ ਪੰਜਾਬ ਪੁਲਿਸ ਮੇਰੀ ਲੱਗੀ ਆ, ਇਹਨੂੰ ਹਟਾ ਕੇ ਦਿਖਾਓ। ਹੁਣ ਆਇਆ ਕੋਈ? ਉਦੋਂ ਪਤਾ ਸੀ ਵੀ 2 ਦਿਨ ਦਾ ਪਾਣੀ ਦਾ ਰਹਿ ਗਿਆ ਤੇ ਵੱਡੇ ਵੱਡੇ ਡਰਾਮੇ ਕੀਤੇ, ਮੈਂ ਪਾਣੀ ਨਹੀਂ ਜਾਣ ਦੇਣਾ, ਮੈਂ ਪਾਣੀ ਨਹੀਂ ਜਾਣ ਦੇਣਾ। ਤੇ ਹੁਣ ਕਹੋ ਵੀ ਆ ਕੇ ਮੈਂ CISF ਨਹੀਂ ਵੜਨ ਦੇਣੀ। ਹੁਣ ਇਸੇ BBMB ਨੇ ਜਿਹੜਾ ਇਹਨੇ ਕੇਂਦਰ ਨੂੰ ਪ੍ਰਪੋਜ਼ਲ ਬਣਾ ਕੇ ਭੇਜੀ ਹੈ, ਕਿਉਂ ਜਾਣ ਦਿੱਤੀ ਤੁਸੀਂ ਪ੍ਰਪੋਜ਼ਲ? ਹੁਣ ਰੋਕਦੇ ਨੇ, ਹੁਣ ਰੋਕਣ ਦਾ ਟਾਈਮ ਸੀ। ਜਦੋਂ ਅਸਲੀ ਰੋਕਣ ਦਾ ਟਾਈਮ ਆਇਆ ਹੁਣ ਕੁਸਕੇ ਕੋਈ ਨਹੀਂ। ਜੇ ਉਦੋਂ ਜਾ ਕੇ ਜੰਦਰੇ ਮਾਰ ਸਕਦੇ ਸੀ, ਹੁਣ ਕਿਉਂ ਨਹੀਂ ਮਾਰੇ ਜੰਦਰੇ ਕਿ ਅਸੀਂ CISF ਨਹੀਂ ਵੜਨ ਦੇਣੀ? ਕਿਉਂਕਿ ਅੰਦਰ ਖਾਤੇ ਸਹਿਮਤੀ ਹੈ। ਉਦੋਂ ਸਿਰਫ ਇੱਕ ਲੋਕਾਂ ਨੂੰ ਗੁੰਮਰਾਹ ਕਰਨਾ ਸੀ, 4 ਦਿਨ ਆਪਣੇ ਬੰਦੇ ਬਹਾ ਕੇ ਫੋਟੋਆਂ ਖਿਚਾ ਕੇ ਡਰਾਮਾ ਜਿਹਾ ਕਰਕੇ ਤੇ ਕਿਹਾ ਜੀ ਅਸੀਂ ਬੜੀ ਪਾਣੀਆਂ ਦੀ ਰਾਖੀ ਕੀਤੀ, ਤਾਂ ਹੁਣ ਸਾਰੀ ਉਮਰ ਵਾਸਤੇ ਰਾਖੀ ਜਿਹੜੀ ਆ ਉਹ CISF ਨੂੰ ਦੇ ਦਿੱਤੀ। ਹੁਣ ਜਦੋਂ ਮਰਜ਼ੀ ਚਲਾਇਆ ਕਰਨ, ਜਦੋਂ ਮਰਜ਼ੀ ਛੱਡਿਆ ਕਰਨ, ਜਦੋਂ ਮਰਜ਼ੀ ਕਰਿਆ ਕਰਨ, ਤੁਹਾਡਾ ਬੋਰੀਆ ਬਿਸਤਰਾ ਗੋਲ, ਤੁਸੀਂ ਹੁਣ ਵਿਹਲੇ। ਮੁੱਖ ਮੰਤਰੀ ਦੀ ਜ਼ਿੰਮੇਵਾਰੀ ਬਣਦੀ ਹੈ ਥਾਂ ਥਾਂ ਤੇ ਜਾਣਾ, ਹੈਲੀਕਾਪਟਰ ਦੀ ਵਰਤੋਂ ਉਹਦੇ ਵਾਸਤੇ ਹੋਣੀ ਚਾਹੀਦੀ। ਜਿੱਥੋਂ ਲੋਕਾਂ ਨੂੰ ਕੱਢਣ ਵਾਸਤੇ ਉੱਥੇ ਆਰਮੀ ਦੇ ਹੈਲੀਕਾਪਟਰ ਨੇ, ਉਹ ਵੀ ਸਾਡੇ ਹੀ ਨੇ, ਦੇਸ਼ ਦੇ ਨੇ, ਉੱਥੇ ਉਹਨਾਂ ਦੀ ਡਿਊਟੀ ਲਾਓ। ਤੁਹਾਡਾ ਵਧੀਆ ਕੰਮ ਮੁੱਕਿਆ ਵੀ ਲੋਕੀ ਕਹਿਣਗੇ ਵੀ ਹੁਣ ਹੈਲੀਕਾਪਟਰ ਤੇ ਤੱਕ ਵੀ ਨਹੀਂ ਆਇਆ ਤੇ ਤੁਸੀਂ ਜਾਣ ਦਾ ਕੰਮ ਨਿਬੇੜ ਲਿਆ, ਤੇ ਹੁਣ ਮੈਨੂੰ ਸੌਖਾ ਕੰਮ ਮਿਲ ਜਾਇਆ ਕਰੂਗਾ ਵੀ ਮੈਂ ਤਾਂ ਹੈਲੀਕਾਪਟਰ ਉੱਥੇ ਦੇ ਦਿੱਤਾ। ਉਹ ਹੈਲੀਕਾਪਟਰ ਉਹ ਪਰਪਸ ਨਹੀਂ ਹੱਲ ਕਰ ਸਕਦਾ ਜਿਹੜੇ ਆਰਮੀ ਦੇ ਇਸ ਕੰਮ ਵਾਸਤੇ ਚੀਜ਼ਾਂ ਦੇਣ ਵਾਸਤੇ ਹੈਲੀਕਾਪਟਰ ਬਣੇ। ਇਹ ਤਾਂ ਡਰਾਮਾ ਕਰਨਾ ਸੀ, ਕਰ ਦਿੱਤਾ।